ਮਨਰੇਗਾ ਨੂੰ ਖਤਮ ਕਰਕੇ ਨਵੀਂ ਯੋਜਨਾ ਲਿਆਂਦੇ ਜਾਣ ਖਿਲਾਫ ਕਾਂਗਰਸ ਦਾ ਤਿੱਖਾ ਵਿਰੋਧ। ਕੇਂਦਰ ਸਰਕਾਰ ਸਿਰਫ ਨਾਂ ਬਦਲੂ ਸਰਕਾਰ ਹੀ ਸਾਬਤ ਹੋਈ: ਜਸਬੀਰ ਸਿੰਘ ਡਿੰਪਾ। ਫੈਸਲਾ ਵਾਪਸ ਨਾ ਲਿਆ ਤਾਂ ਵੱਡੇ ਪੱਧਰ ਤੇ ਸੰਘਰਸ਼ ਆਰੰਭਿਆ ਜਾਵੇਗਾ: ਕੁਲਬੀਰ ਸਿੰਘ ਜੀਰਾ। ਭਾਜਪਾ ਦੀ ਕੇਂਦਰ ਹੁਣ ਤੱਕ ਨਾਮ ਬਦਲਣ ਤੱਕ ਹੀ ਸੀਮਿਤ ਰਹੀ ਹੈ। ਦੇਸ਼ ਭਗਤਾਂ ਦੇ ਨਾਮ ਬਦਲ ਕੇ ਸੰਵਿਧਾਨ ਅਤੇ ਦੇਸ਼ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਇਹ ਵਿਚਾਰ ਅੱਜ ਇੱਥੇ ਕਾਂਗਰਸ ਭਵਨ ਵਿਖੇ ਹੋਈ ਕਾਂਗਰਸ ਦੀ ਜ਼ਿਲ੍ਹਾ ਪ੍ਰੈਸ ਕਾਨਫਰੰਸ ਵਿੱਚ ਪੁੱਜੇ ਆਬਜ਼ਰਵਰ ਸੰਸਦ ਮੈਂਬਰ ਜਸਵੀਰ ਸਿੰਘ ਡਿੰਪਾ ਨੇ ਕਹੇ।
ਉਸ ਨੂੰ ਲੈ ਕੇ ਕਰ ਰਹੇ ਹੋ, ਕਿਵੇਂ ਦੇਖਦੇ ਹੋ ਇਸ ਨੂੰ?
ਵੇਖੋ, ਅਸੀਂ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਆ, ਜਿਹੜਾ ਮਨਰੇਗਾ ਨੂੰ ਖਤਮ ਕਰਕੇ ਜਿਹੜਾ ਮਜ਼ਦੂਰਾਂ ਦੇ ਨਾਲ ਜਿਹੜਾ ਉਹਨਾਂ ਦੇ ਅਧਿਕਾਰਾਂ ਤੇ ਰਾਖੀ ਕੀਤੀ ਹੈ। ਸਾਰੀ ਦੁਨੀਆ ਦੇ ਵਿੱਚ ਕੰਮ ਮੰਗਣਾ ਅਗਲੇ ਦੀ ਆਬਲੀਗੇਸ਼ਨ ਲੈਣਾ ਹੁੰਦਾ, ਪਰ ਮਨਰੇਗਾ ਇੱਕ ਐਸਾ ਡਾਕਟਰ ਮਨਮੋਹਨ ਸਿੰਘ ਕਾਂਗਰਸ ਸਰਕਾਰ ਨੇ ਲੈ ਕੇ ਆਂਦਾ ਸੀ, ਜਿਹਦੇ ਅਧੀਨ ਆਦਮੀ ਦਾ ਹੱਕ ਬਣਦਾ ਸੀ 100 ਦਿਨ ਦੇ ਕੰਮ ਦਾ। ਪਹਿਲਾਂ ਤੇ ਉਹਦੀ ਇੰਪਲੀਮੈਂਟੇਸ਼ਨ ਪਿਛਲੇ 11 ਸਾਲਾਂ 'ਚ ਬਹੁਤ ਮਾੜੀ ਹੋਈ। ਜਿਹੜਾ 100 ਦਿਨ ਦਾ ਕੰਮ ਸੀ, ਉਹ ਸਿਰਫ ਦੇਸ਼ ਸਾਰੇ ਨੇਸ਼ਨ ਲੈਵਲ ਦੇ ਉੱਤੇ ਉਹ 40% ਹੋਇਆ ਤੇ ਪੰਜਾਬ 'ਚ ਸਿਰਫ 19% ਹੋਇਆ। ਇਹਦੇ ਵਿੱਚ ਦਿਹਾੜੀ ਜਿਹੜੀ ਆ 340 ਰੁਪਏ ਕਈ ਸਟੇਟਾਂ 'ਚ, ਗੁਜਰਾਤ ਵਰਗਿਆਂ 'ਚ ਮਨਰੇਗਾ ਅਧੀਨ ਦਿੱਤੀ ਜਾਂਦੀ, ਪੰਜਾਬ ਦੇ ਵਿੱਚ 270 ਰੁਪਏ ਸੀ। ਅਸੀਂ ਚਾਹੁੰਦੇ ਹਾਂ ਕਿ ਇਹ ਵਧਾਈ ਜਾਂਦੀ, ਨਾ ਕਿ ਇਹਦੇ ਅਧੀਨ ਜਿਹੜਾ ਅੱਗੇ ਪੰਚਾਇਤਾਂ ਫੈਸਲਾ ਕਰਦੀਆਂ ਸੀ ਅਸੀਂ ਕੀ ਕੰਮ ਕਰਾਉਣੇ ਆ, ਉਹ ਹੁਣ ਦਿੱਲੀ ਏਸੀ ਕਮਰਿਆਂ 'ਚ ਬੈਠੇ ਬਾਊ ਫੈਸਲਾ ਕਰਨਗੇ ਕਿ ਟਿੱਬੀ ਪਿੰਡ ਦੇ ਵਿੱਚ ਕੌਣ ਜਿਹੜਾ ਵਾ ਕੀ ਕੰਮ ਹੋਊਗਾ, ਜਿਹੜਾ ਉਹਨਾਂ ਨੂੰ ਪਤਾ ਨਹੀਂ। ਸੋ ਬਾਪੂ ਮਹਾਤਮਾ ਗਾਂਧੀ ਜੀ ਦੀ ਲੀਗੇਸੀ ਨੂੰ ਖਤਮ ਕਰਨ ਵਾਸਤੇ ਇਹਨਾਂ ਨੇ ਸ਼ੜਯੰਤਰ ਰਚਿਆ ਵਾ। ਇਹ ਜੇ ਪਹਿਲਾਂ ਨਹਿਰੂ ਜੀ ਦੇ ਪਿੱਛੇ ਪਏ ਸੀ, ਹੁਣ ਇਹਦੇ ਪਿੱਛੇ ਪਏ। ਵਿੱਚ ਇਹ ਗੋਡਸੇ ਨੂੰ ਇਹ ਆਪਣਾ ਹੀਰੋ ਮੰਨਦੇ ਆ। ਤੇ ਮੈਂ ਸਮਝਦਾ ਕਿ ਇਹ ਜਿਹੜੇ ਇੱਕ ਹਿੰਸਾ ਦੇ ਪੁਜਾਰੀ ਸੀ, ਇਹ ਗੋਡਸੇ ਦੇ ਪੁਜਾਰੀ ਨੇ, ਜਿਹੜੇ ਗੋਲੀਆਂ, ਬੰਦੂਕਾਂ ਤੇ ਰਾਈਫਲਾਂ ਨਾਲ ਕੰਮ ਕਰਦੇ।
ਸਰ, ਤੁਸੀਂ ਗੈਂਗਸਟਰਵਾਦ ਦੀ ਗੱਲ ਕੀਤੀ ਸੀ, ਪੰਜਾਬ 'ਚ ਵੱਧ ਰਿਹਾ ਕਿ ਸਿਆਸਤ 'ਚ ਆ ਰਿਹਾ?
ਵੇਖੋ, ਜਿਹੜਾ ਗੈਂਗਸਟਰਿਜ਼ਮ ਆ, ਇਹ ਉਦਾਂ ਨਹੀਂ ਵੱਧ ਸਕਦਾ ਜਿੰਨੀ ਦੇਰ ਇਹਨੂੰ ਸ਼ਹਿ ਨਾ ਹੋਵੇ। ਇਹ ਪੰਜਾਬ ਨੂੰ ਬਰਬਾਦ ਕਰਨ ਦੀ, ਪੰਜਾਬ ਨੂੰ ਕਮਜ਼ੋਰ ਕਰਨ ਦੀ ਇਹ ਕੇਂਦਰ ਦੀ ਤੇ ਉਹਦੀ ਟੀਮ, ਜਿਹੜੀ ਬੀ ਟੀਮ ਆ, ਆਪ ਇਹਨਾਂ ਦੀ ਸਾਂਝੀ ਜਿਹੜੀ ਇਹ ਚਾਲ ਆ ਤੇ ਜਿਹੜੀ ਪੰਜਾਬੀ ਹੁਣ ਸਮਝਦੇ ਜਾਂਦੇ ਆ ਤੇ ਇਹਨਾਂ ਨੂੰ ਸਬਕ ਸਿਖਾਉਣ ਲਈ ਤਿਆਰ ਨੇ।
ਸਰ, ਮਨਰੇਗਾ ਦੀ ਗੱਲ ਕਰ ਰਹੇ ਹੋ ਤੁਸੀਂ, ਇਸ ਨੂੰ ਲੈ ਕੇ ਕਾਂਗਰਸ ਕੀ ਕਰਨ ਜਾ ਰਹੀ ਹੈਗੀ ਹੈ ਜੇਕਰ ਇਹ ਵਾਪਸ ਨਹੀਂ ਹੁੰਦਾ?
ਦੇਖੋ, ਅਸੀਂ ਇੱਕ ਮਨਰੇਗਾ ਮਜ਼ਦੂਰ ਅਧਿਕਾਰ ਬਚਾਓ ਮੁਹਿੰਮ ਚਲਾਈ ਆ। ਪਹਿਲਾਂ ਪ੍ਰੈਸ ਕਾਨਫਰੰਸ ਸੀ, ਫਿਰ ਅਸੀਂ ਜ਼ਿਲ੍ਹੇ ਲੈਵਲ ਤੇ ਇਹਦੇ ਖਿਲਾਫ ਰੈਲੀਆਂ ਕਰਾਂਗੇ। ਪੰਜਾਬ ਤੇ ਹੋਣਗੀਆਂ ਹੋਣਗੀਆਂ, ਸਾਰੇ ਦੇਸ਼ ਦੇ ਵਿੱਚ ਰੈਲੀਆਂ ਨਾ ਅਸੀਂ ਸੰਸਦ ਤੋਂ ਲੈ ਕੇ ਸੜਕ ਤੱਕ ਇਸ ਦੇ ਖਿਲਾਫ ਜਿਹੜਾ ਮੁਹਿੰਮ ਸ਼ੁਰੂ ਕਰਾਂਗੇ।
ਫੋਰਨ ਪਾਲਿਸੀ ਦੀ ਗੱਲ ਕੀਤੀ ਹੈਗੀ ਹੈ ਕਿ ਤੁਸੀਂ ਕੇਂਦਰ ਸਰਕਾਰ ਫੋਰਨ ਪਾਲਿਸੀ ਤੇ ਫੇਲ ਹੋਈ ਹੈ, ਸਾਰਿਆਂ ਨਾਲ ਹੋਰ ਰਿਲੇਸ਼ਨ ਜਿਹੜੇ ਆ ਉਹ ਖਰਾਬ ਹੋ ਗਏ ਜੀ।
ਦੇਖੋ, ਇਹ ਬਹੁਤ ਵੱਡਾ ਘਾਟਾ। ਇਹ ਕੱਲਾ ਇਹਦੇ ਨਾਲ ਜਿਹੜੇ ਸਾਡੇ ਮਿੱਤਰ ਦੇਸ਼ ਸੀ, ਉਹ ਵੀ ਸਾਡੇ ਦੁਸ਼ਮਣਾਂ ਦੀ ਝੋਲੀ ਵਿੱਚ ਪੈ ਗਏ। ਇੱਥੋਂ ਤੱਕ ਕਿ ਮੋਦੀ ਜੀ 8500 ਕਰੋੜ ਦੇ ਜਹਾਜ਼ ਦੇ ਵਿੱਚ ਦੇਸ਼ਾਂ ਦੀ ਸੈਰ ਕਰਦੇ ਫਿਰਦੇ ਆ। ਆਹ ਛੋਟੇ ਛੋਟੇ ਦੇਸ਼ ਆ, ਹੁਣੇ ਪਿੱਛੇ ਆ ਕਿੱਥੇ ਗਏ ਸੀ, ਓਮਾਨ ਕਿ ਕਤਰ। ਪਹਿਲੇ ਉਹ ਜਿੱਥੋਂ ਸੀਐਮ, ਪੀਐਮ ਜਾਂਦਾ ਸੀ ਇੰਡੀਆ ਦਾ, ਉੱਥੋਂ ਦਾ ਰਾਜਾ ਉਹਨੂੰ ਸਵਾਗਤ ਕਰਨ ਆਉਂਦਾ ਸੀ। ਐਰਕਾਂ ਕੋਈ ਬੰਦਾ ਸਵਾਗਤ ਕਰਨ ਨਹੀਂ ਆਇਆ। ਇੱਥੋਂ ਤੁਸੀਂ ਹਿਸਾਬ ਲਾ ਸਕਦੇ ਹੋ ਕਿ ਕੀ ਬਣ ਰਿਹਾ। ਜਿੰਨਾ America, North America, Europe, Australia, China, ਕੋਈ ਵੀ ਜਿਹੜਾ ਵਾ ਉਹ ਇਹਨਾਂ ਦੇ ਨਾਲ ਚੱਲਣ ਨੂੰ ਤਿਆਰ ਨਹੀਂ। ਜਿਹਨੂੰ ਡੋਨਾਲਡ my friend ਕਹਿੰਦੇ ਸੀ ਮੋਦੀ ਸਾਹਿਬ, ਉਹਨੇ 50% ਦਾ ਟੈਰਿਫ ਲਾਤਾ ਇੰਡੀਆ ਦੇ ਸਮਾਨ ਦੇ ਉੱਤੇ। ਇਸ ਤੋਂ ਮੰਦਭਾਗਾ ਹੋਰ ਕੀ ਹੋ ਸਕਦਾ?
ਕਰਜ਼ੇ ਦੀ ਜੇ ਗੱਲ ਕਰੀਏ, ਪੰਜਾਬ 'ਚ ਹੁਣ ਕਿੰਨਾ ਕਰਜ਼ਾ ਹੈ ਜੀ, ਹਾਲਾਤ?
ਪੰਜਾਬ ਦੇ ਉੱਤੇ ਇਸ ਵੇਲੇ ਤਕਰੀਬਨ 3 ਲੱਖ ਕਰੋੜ ਦਾ ਕਰਜ਼ਾ ਤੇ ਹਿੰਦੁਸਤਾਨ ਸਰਕਾਰ ਦੇ ਉੱਤੇ ਹੈਗਾ ਵਾ ਤਕਰੀਬਨ 2.5 ਲੱਖ ਕਰੋੜ ਦਾ ਕਰਜ਼ਾ। ਸੋ ਇਹ ਹਾਲਾਤ ਨੇ ਜਿਹੜੇ ਆ ਇਸ ਵੇਲੇ ਦੇਸ਼ ਦੇ। ਤੇ ਨਾ ਮੈਂ ਸਮਝਦਾ ਕਿ ਜਿਹੜੇ ਨਿਰਮਲਾ ਸੀਤਾਰਮਨ ਜੀ ਨੇ, ਉਹ ਕੋਈ ਕਾਬਲ ਫਾਈਨਾਂਸ ਮਿਨਿਸਟਰ ਨਹੀਂ ਹੈ। ਇੱਕ ਹੰਕਾਰੀ ਹੋਈ ਘੱਟ ਬੁੱਧੀਮਾਨ ਜਿਹੜੀ ਹੈਗੀ ਆ, ਉਹ ਸਾਡੀ ਫਾਈਨਾਂਸ ਮਿਨਿਸਟਰ ਆ, ਜਿਸ ਨੇ ਕਿੰਨਾ 8 ਸਾਲ ਜਿਹੜਾ ਵਾ ਲੋਕਾਂ ਨੂੰ ਵੱਧ ਦਰਾਂ ਦੇ ਨਾਲ ਜੀਐਸਟੀ ਲਿਆ, ਵਪਾਰਾਂ ਨੂੰ ਮਾਰਿਆ ਤੇ ਹੁਣ ਅਕਲ ਆਈ 8 ਸਾਲੀ ਬਾਅਦ ਉਹਦੇ ਵਿੱਚ ਮਾੜੀ ਮੋਟੀ ਤਰਮੀਮ ਕੀਤੀ ਆ, ਪਰ ਅਜੇ ਵੀ ਇਹ ਜਿਹੜਾ ਜੀਐਸਟੀ ਆ, ਇਹਦੇ ਵਿੱਚ ਹੋਰ ਸੋਧਾਂ ਦੀ ਲੋੜ ਆ, ਹੋਰ ਜਿਹੜੇ ਆ ਉਹ ਦਰਾਂ ਘਟਾਉਣ ਦੀ ਲੋੜ ਆ।
ਪੰਜਾਬ ਤੇ ਲਗਾਤਾਰ ਕਰਜ਼ਾ ਵੱਧਦਾ ਜਾ ਰਿਹਾ ਜੀ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਬਹੁਤ ਮਾੜੀ ਚੀਜ਼ ਆ। ਅੱਜ ਹਾਲਾਤ ਇਹੋ ਜਿਹੇ ਆ ਗਏ ਆ ਕਿ ਸਾਡਾ ਬਿਜਲੀ ਬੋਰਡ ਸਾਡਾ ਡੁੱਬ ਰਿਹਾ, ਪੰਜਾਬ ਸਰਕਾਰ ਉਹਨੂੰ ਪੈਸਾ ਨਹੀਂ ਦੇ ਰਹੀ, ਜਿਹੜਾ ਸਬਸਿਡੀ ਜਾਂ ਮੁਫਤ ਅਸੀਂ ਜਿਹੜੀ ਆ ਉਹ ਦੇ ਰਹੇ ਆ ਕਿਸਾਨਾਂ ਨੂੰ ਤੇ ਘਰਾਂ ਨੂੰ। ਉਸ ਤੋਂ ਇਲਾਵਾ ਸੈਲਰੀਆਂ ਸਾਡੇ ਕੋਲ ਨਹੀਂ ਦਿੱਤੀਆਂ ਜਾ ਰਹੀਆਂ। ਇਹ ਪਹਿਲੀ ਵਾਰ ਆ ਕਿ ਇੱਕ ਅੱਧਾ ਦੋ ਦਿਨ ਮੈਂ ਸੁਣਿਆ ਸੀਗਾ ਬਾਦਲਾਂ ਦੀ ਸਰਕਾਰ ਪਿਛਲੀ ਚ ਭਈ ਉਹ ਜਿਹੜਾ ਸਰਕਾਰੀ ਖਜ਼ਾਨਾ ਬੰਦ ਰਿਹਾ, ਪਰ ਮਹੀਨੇ 'ਚ 17 ਦਿਨ ਖਜ਼ਾਨਾ ਬੰਦ ਰਹਿਣਾ, ਇਹ ਸਿਰਫ ਆਪ ਸਰਕਾਰ ਦੀ ਦੇਣ ਆ।
ਤੁਸੀਂ ਵੀ ਬਾਰਡਰ ਦੀ ਗੱਲ ਕੀਤੀ ਹੈ ਜੀ, ਬਾਰਡਰ ਅਸੀਂ ਤਾਂ ਹੁਸੈਨੀ ਵਾਲਾ ਖੁਲ੍ਹਾਉਣ ਦੀ ਗੱਲ ਕਰਦੇ ਸੀ, ਪਰ ਉਧਰੋਂ ਹੁਣ ਵਪਾਰ ਜਿਹੜਾ ਪਾਕਿਸਤਾਨ ਨਾਲ ਬੰਦ ਹੋ ਗਿਆ ਗੁਆਂਢੀ ਮੁਲਕਾਂ ਦੇ ਨਾਲ, ਉਹਦੇ ਨਾਲ ਪੰਜਾਬ।